ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jagraon ਦੇ ਵਿੱਚ ਇੱਕ ਛੋਟੀ ਬੱਚੀ ਦੇ ਕਿਡਨੈਪ ਹੋਣ ਦਾ ਮਾਮਲਾ ਸਾਹਮਣੇ ਆਇਆ। ਤਿੰਨ ਸਾਲਾ ਬੱਚੀ ਨੂੰ ਦੋ ਵਿਅਕਤੀ ਖੋਹ ਕੇ ਫਰਾਰ ਹੋ ਗਏ। ਮਾਮਲਾ ਜਗਰਾਓਂ ਦੇ ਮੁਹੱਲਾ ਮੁਕੰਦਪੁਰੀ ਦਾ ਹੈ। ਸਿਖਰ ਦੁਪਹਿਰੇ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਵੱਲੋਂ ਛੋਟੀ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਕੋਲੋਂ ਬੱਚੀ ਨੂੰ ਲੱਭਣ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਥਾਣਾ ਸਿਟੀ ਪੁਲਿਸ ਨੇ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਅਤੇ ਨਾਲ ਹੀ ਦਾਅਵਾ ਕੀਤਾ ਕਿ ਜਲਦੀ ਇਸ ਮਾਮਲੇ ਨੂੰ ਟਰੇਸ ਕਰ ਲਿਆ ਜਾਵੇਗਾ। ਦੱਸ ਦਈਏ ਕਿ ਛੋਟੀ ਬੱਚੀ ਆਪਣੇ ਚਾਚੇ ਦੇ ਨਾਲ ਦੁਕਾਨ ਤੇ ਗਈ ਸੀ ਤੇ ਇਸ ਦੌਰਾਨ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਦੇ ਵੱਲੋਂ ਉਸ ਦੇ ਕੋਲੋਂ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਫੌਰਨ ਕਾਰ- ਕਾਰਵਾਈ ਕਰਦਿਆਂ ਇਲਾਕੇ ਭਰ ਦੇ CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਬੱਚੀ ਦੇ ਬੱਚੀ ਨੂੰ ਜਲਦੀ ਲੱਭਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਨੂੰ ਜਲਦੀ ਟਰੇਸ ਕਰ ਲਿਆ ਜਾਵੇਗਾ।
Jagraon ਦੇ ਮੁਹੱਲਾ ਮੁਕੰਦਪੁਰੀ ਵਿਖੇ ਅੱਜ ਉਸ ਸਮੇਂ ਭਗਦੜ ਮਚ ਗਈ ਜਦੋਂ ਦਿਨ ਦਿਹਾੜੇ ਇੱਕ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਤੇ ਇੱਕ ਔਰਤ, ਜਿਸ ਨੇ ਕਾਲਾ ਸੂਟ ਪਾਇਆ ਹੋਇਆ ਸੀ, ਤਿੰਨ ਸਾਲ ਦੀ ਬੱਚੀ ਨੂੰ ਲੈ ਕੇ ਕਿਡਨੈਪ ਕਰਕੇ ਉੱਥੋਂ ਫਰਾਰ ਹੋ ਗਏ, ਜਿਸ ਦੇ ਚਲਦਿਆਂ ਪੂਰੇ ਇਲਾਕੇ ਦੇ ਵਿੱਚ ਭਗਦੜ ਜਿਹੀ ਮਚ ਗਈ ਔਰ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਹੁਣ ਜਿੱਥੇ ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਨਾਲ ਹੀ ਜਲਦੀ ਹੀ ਇਸ ਮਾਮਲੇ ਨੂੰ ਟਰੇਸ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਜਿਸ ਘਰ ਦੀ ਬੱਚੀ ਕਿਡਨੈਪ ਹੋਈ ਹੈ ਉਸ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਲੱਗ ਰਿਹਾ ਹੈ ਕਿ ਹੋ ਸਕਦਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਕਿਸੇ ਨੇ ਇਸ ਬੱਚੀ ਨੂੰ ਕਿਡਨੈਪ ਕੀਤਾ ਹੋਵੇ। ਪਰ ਫਿਲਹਾਲ ਪੁਲਿਸ ਇਸ ਮਾਮਲੇ ਨੂੰ ਜਲਦੀ ਟਰੇਸ ਕਰਨ ਦਾ ਦਾਅਵਾ ਕਰ ਰਹੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਕਿੰਨੀ ਜਲਦੀ ਪੁਲਿਸ ਟਰੇਸ ਕਰਦੀ ਹੈ ਤੇ ਕੌਣ ਇਸ ਦੇ ਵਿੱਚ ਆਰੋਪੀ ਸਾਬਤ ਹੁੰਦਾ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।
ਕੀ ਨਾਮ ਹੈ?
ਇਹ ਗੱਲ ਸਰ, ਦੁਪਹਿਰੇ ਚਾਹ ਬਣਾਉਣੀ ਸੀ ਅਸੀਂ ਦੋ ਕੁ ਵਜੇ।
ਹੂੰ
ਸਾਡਾ ਇੱਕ ਸਿੱਧਰਾ ਭਰਾ ਵਾ, ਰਕਸ਼ਾ ਚਲਾਉਂਦਾ ਸਰ।
ਹੂੰ
ਅਸੀਂ ਉਹਨੂੰ ਭੇਜਿਆ ਵੀ ਤੇ ਦੁੱਧ ਲਿਆ। ਉਹ ਸਾਡੀ ਪੋਤੀ ਸਰ ਕਹਿੰਦੀ ਵੀ ਮੈਨੂੰ ਦਾਦਾ ਮੈਂ ਚੀਜ਼ ਲੈਣੀ ਆ, ਮੈਨੂੰ ਪੈਸੇ ਤੇ ਮੈਂ ਵੀ ਨਾਲ ਜਾਣਾ।
ਹੂੰ
ਅਸਾਂ ਸਰ ਉਹ ਇੱਥੇ ਦੁੱਧ ਲੈਣ ਆਇਆ, ਉਹ ਜਦੋਂ ਘਰੇ ਇਕੱਲਾ ਗਿਆ, ਮੈਂ ਜੀ ਗੁਰ- ਗੁਨਰੀਤ ਕਿੱਥੇ ਆ? ਕਹਿੰਦਾ ਉਹਨੂੰ ਤਾਂ ਲੈ ਗਏ। ਮੈਂ ਕੌਣ ਲੈ ਗਏ? ਕਹਿੰਦਾ ਕਾਲਾ ਸੂਟ ਪਾਇਆ ਸੀ, ਕਹਿੰਦਾ ਮੂੰਹ ਬੰਨਿਆ ਸੀ।
ਹੂੰ
ਮੈਂ ਸਰ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਫਿਰ ਅਸੀਂ ਪੁਲਿਸ।
ਨਹੀਂ, ਕੋਈ ਲੇਡੀਜ਼ ਲੈ ਕੇ ਗਏ, ਕੋਈ ਬੰਦਾ?
ਹਾਂਜੀ, ਇੱਕ ਲੇਡੀਜ਼ ਇੱਕ ਬੰਦਾ ਜੀ।
ਕਾਹਦੇ ਤੇ ਸੀ, ਇਹ ਦੱਸਿਆ ਕੋਈ?
ਮੋਟਰਸਾਈਕਲ ਤੇ ਸੀ ਸਰ।
ਅੱਛਾ, ਤੁਹਾਡੀ ਕੀ ਲੱਗਦੀ ਹੈ?
ਸਾਡੀ ਪੋਤੀ ਆ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਮਾਨ ਸਿੰਘ ਆ ਸਰ।
ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਦਿਓਰ ਇੱਥੇ ਸਿੱਧਾ ਸੀ, ਉਹ ਵਿਚਾਰਾ ਦੁੱਧ ਲੈਣ ਆਇਆ ਸੀ। ਦੁੱਧ ਲੈਣ ਆਏ ਤੋਂ ਖੋਹ ਕੇ ਲੈ ਗਏ, ਮੂੰਹ ਬੰਨਿਆ ਹੋਇਆ।
ਪੋਤੀ ਉਹਦੇ ਨਾਲ ਸੀ?
ਪੋਤੀ ਉਹ ਲੈ ਨਾਲ ਸੀ ਆਈ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਢਾਈ ਕੁ ਸ- ਢਾਈ ਕੁ ਵਜੇ ਦੀ ਜਾਈ।
ਕਿੰਨੀ ਕੁ ਉਮਰ ਸੀ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਤੇ ਲੈ ਕੇ ਕੌਣ ਗਿਆ?
ਪਤਾ ਹੀ ਨਹੀਂ ਜੀ। ਮੈਂ ਤਾਂ ਕਹਿੰਦੇ ਕਹਿੰਦਾ ਮੂੰਹ ਬੰਨਿਆ, ਕਹਿੰਦੇ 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 ਮੈਂ ਹੁਣੇ ਹੀ ਆ ਜਾਂਦੀ ਹਾਂ ਲੈ ਕੇ। ਖੋਹ ਕੇ ਲੈ ਗਏ ਉਹ ਸਿੱਧਾ, ਉਹਨੂੰ ਪਤਾ ਨਹੀਂ ਗਾ।
ਕਿੰਨੇ ਜਣੇ ਸੀ?
ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ ਪਤਾ, ਉਹਨਾਂ ਨੂੰ ਉਹ ਮੁੰਡੇ ਨੂੰ ਹੀ ਪਤਾ। ਹੁਣ ਮੈਂ ਤਾਂ ਬੌਂਦਲੀ ਪਈ।
ਕੀ ਨਾਮ ਹੈ ਪੋਤੀ ਦਾ?
ਮੇਰੀ ਪੋਤੀ ਦਾ ਨਾਂ ਗਨਰੀਤ ਕੌਰ ਆ।
ਇੱਥੇ
ਉਮਰ ਕਿੰਨੀ ਹੈ ਪੋਤੀ ਦੀ?
ਪੌਣੇ ਤਿੰਨ ਸਾਲ।
ਮਹੱਲੇ 'ਚ ਹੀ ਖੇਡਦੀ ਪਈ ਸੀ?
ਨਹੀਂ ਜੀ, ਤੇ ਦੁੱਧ ਲੈਣ ਆਈ ਸੀ ਮੇਰੇ ਦਿਓਰ ਦੇ ਨਾਲ, ਉਹਦੇ ਨਾਲ ਮਗਰ ਲੱਗ ਜਾਂਦੇ ਅੱਗੇ ਵੀ ਉਹਦੇ ਨਾਲ।
ਤੇ ਦਿਓਰ ਕਿੱਥੇ ਆ ਹੁਣ?
ਦਿਓਰ ਮੇਰਾ ਰਿਕਸ਼ਾ ਲੈ ਕੇ ਚਲਿਆ ਗਿਆ।
ਤੇ ਤੁਹਾਨੂੰ ਦਿਓਰ ਨੇ ਦੱਸਿਆ ਕਿ ਕੁੜੀ ਖੋਹ ਕੇ ਲੈ ਗਏ?
ਰਿਕਸ਼ਾ ਚਲਾਉਂਦਾ। ਹਾਂਜੀ, ਉਹਨੇ ਹੀ ਦੱਸਿਆ ਸਾਨੂੰ ਜਾ ਕੇ। ਅਸੀਂ ਤਾਂ ਨਾ ਡਾਕਟਰ ਤੇ ਆਏ ਸੀ, ਮੇਰੀ ਕੁੜੀ ਵੱਡੀ ਬਿਮਾਰ ਸੀ, ਉਹਦੇ ਹਸਪਤਾਲ ਟੈਸਟ ਕਰਾ ਕੇ ਆਏ।
ਦਿਓਰ ਦਿਓਰ ਦੇ ਕੋਲੋਂ ਖੋਹ ਕੇ ਲੈ ਗਏ?
ਹਾਂਜੀ, ਉਹਦੇ ਕੋਲੋਂ ਖੋਹ ਕੇ ਲੈ ਗਈ।
ਖਵਾਜਾ ਬਾਜੂ ਦੇ ਵਿੱਚ ਇੱਕ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਕਿ ਛੋਟੀ ਬੱਚੀ ਨੂੰ ਕੋਈ ਕਿਡਨੈਪ ਕੀਤਾ ਗਿਆ।
ਤਿੰਨ ਸਾਲ ਦੀ ਬੱਚੀ ਹੈ ਜੀ, ਇਹ ਮੁਹੱਲੇ ਦੇ ਵਿੱਚੋਂ। ਉਹ ਦੱਸਦੇ ਨੇ ਵੀ ਕੋਈ ਲੇਡੀ ਤੇ ਕੋਈ ਜੈਂਟਸ ਆਏ ਹੈ ਜੀ ਤੇ ਉਹ ਬੱਚੇ ਨੂੰ ਲੈ ਗਏ ਆ ਜਿਹੜਾ, ਤੇ ਆਪਾਂ ਕੈਮਰੇ ਚੈੱਕ ਕਰ ਰਹੇ, ਜਾਂਚ ਜਾਰੀ ਹੈ। ਜਦੋਂ ਆਪਾਂ ਸਿੱਟੇ ਤੇ ਪਹੁੰਚਾਂਗੇ, ਫਿਰ ਤੁਹਾਨੂੰ ਅੱਗੇ ਇਨਫੋਰਮ ਕਰਾਂਗੇ ਜੀ।
ਉਮੀਦ ਹੈ ਜਲਦੀ ਟ੍ਰੇਸ ਹੋ ਜਾਊਗਾ ਮਾਮਲਾ।
ਬਿਲਕੁਲ ਜੀ, ਬਿਲਕੁਲ ਟਰੇਸ ਹੋ ਜਾਊਗਾ।
ਠੀਕ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਗਰਾਓਂ ਦੇ ਵਿੱਚ ਇੱਕ ਛੋਟੀ ਬੱਚੀ ਦੇ ਕਿਡਨੈਪ ਹੋਣ ਦਾ ਮਾਮਲਾ ਸਾਹਮਣੇ ਆਇਆ। ਤਿੰਨ ਸਾਲਾ ਬੱਚੀ ਨੂੰ ਦੋ ਵਿਅਕਤੀ ਖੋਹ ਕੇ ਫਰਾਰ ਹੋ ਗਏ। ਮਾਮਲਾ ਜਗਰਾਓਂ ਦੇ ਮੁਹੱਲਾ ਮੁਕੰਦਪੁਰੀ ਦਾ ਹੈ। ਸਿਖਰ ਦੁਪਹਿਰੇ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਵੱਲੋਂ ਛੋਟੀ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਕੋਲੋਂ ਬੱਚੀ ਨੂੰ ਲੱਭਣ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਥਾਣਾ ਸਿਟੀ ਪੁਲਿਸ ਨੇ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਅਤੇ ਨਾਲ ਹੀ ਦਾਅਵਾ ਕੀਤਾ ਕਿ ਜਲਦੀ ਇਸ ਮਾਮਲੇ ਨੂੰ ਟਰੇਸ ਕਰ ਲਿਆ ਜਾਵੇਗਾ। ਦੱਸ ਦਈਏ ਕਿ ਛੋਟੀ ਬੱਚੀ ਆਪਣੇ ਚਾਚੇ ਦੇ ਨਾਲ ਦੁਕਾਨ ਤੇ ਗਈ ਸੀ ਤੇ ਇਸ ਦੌਰਾਨ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਦੇ ਵੱਲੋਂ ਉਸ ਦੇ ਕੋਲੋਂ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਫੌਰਨ ਕਾਰਵਾਈ ਕਰਦਿਆਂ ਇਲਾਕੇ ਭਰ ਦੇ CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਬੱਚੀ ਦੇ ਬੱਚੀ ਨੂੰ ਜਲਦੀ ਲੱਭਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਨੂੰ ਜਲਦੀ ਟਰੇਸ ਕਰ ਲਿਆ ਜਾਵੇਗਾ।
ਜਗਰਾਓਂ ਦੇ ਮੁਹੱਲਾ ਮੁਕੰਦਪੁਰੀ ਵਿਖੇ ਅੱਜ ਉਸ ਸਮੇਂ ਭਗਦੜ ਮਚ ਗਈ ਜਦੋਂ ਦਿਨ ਦਿਹਾੜੇ ਇੱਕ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਤੇ ਇੱਕ ਔਰਤ, ਜਿਸ ਨੇ ਕਾਲਾ ਸੂਟ ਪਾਇਆ ਹੋਇਆ ਸੀ, ਤਿੰਨ ਸਾਲ ਦੀ ਬੱਚੀ ਨੂੰ ਲੈ ਕੇ ਕਿਡਨੈਪ ਕਰਕੇ ਉੱਥੋਂ ਫਰਾਰ ਹੋ ਗਏ, ਜਿਸ ਦੇ ਚਲਦਿਆਂ ਪੂਰੇ ਇਲਾਕੇ ਦੇ ਵਿੱਚ ਭਗਦੜ ਜਿਹੀ ਮਚ ਗਈ ਔਰ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਹੁਣ ਜਿੱਥੇ ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਨਾਲ ਹੀ ਜਲਦੀ ਹੀ ਇਸ ਮਾਮਲੇ ਨੂੰ ਟਰੇਸ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਜਿਸ ਘਰ ਦੀ ਬੱਚੀ ਕਿਡਨੈਪ ਹੋਈ ਹੈ ਉਸ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਲੱਗ ਰਿਹਾ ਹੈ ਕਿ ਹੋ ਸਕਦਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਕਿਸੇ ਨੇ ਇਸ ਬੱਚੀ ਨੂੰ ਕਿਡਨੈਪ ਕੀਤਾ ਹੋਵੇ, ਪਰ ਫਿਲਹਾਲ ਪੁਲਿਸ ਇਸ ਮਾਮਲੇ ਨੂੰ ਜਲਦੀ ਟਰੇਸ ਕਰਨ ਦਾ ਦਾਅਵਾ ਕਰ ਰਹੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਕਿੰਨੀ ਜਲਦੀ ਪੁਲਿਸ ਟਰੇਸ ਕਰਦੀ ਹੈ ਤੇ ਕੌਣ ਇਸ ਦੇ ਵਿੱਚ ਆਰੋਪੀ ਸਾਬਤ ਹੁੰਦਾ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।
ਕੀ ਨਾਮ ਹੈ?
ਇਹ ਗੱਲ ਸਰ, ਦੁਪਹਿਰੇ ਚਾਹ ਬਣਾਉਣੀ ਸੀ ਅਸੀਂ ਦੋ ਕੁ ਵਜੇ।
ਹੂੰ
ਸਾਡਾ ਇੱਕ ਸਿੱਧਰਾ ਭਰਾ ਵਾ, ਰਕਸ਼ਾ ਚਲਾਉਂਦਾ ਸਰ।
ਹੂੰ
ਅਸੀਂ ਉਹਨੂੰ ਭੇਜਿਆ ਵੀ ਜੇ ਦੁੱਧ ਲਿਆ। ਉਹ ਸਾਡੀ ਪੋਤੀ ਸਰ ਕਹਿੰਦੀ ਵੀ ਮੈਨੂੰ ਦਾਦਾ ਮੈਂ ਚੀਜ਼ ਲੈਣੀ ਆ, ਮੈਨੂੰ ਪੈਸੇ ਤੇ ਮੈਂ ਵੀ ਨਾਲ ਜਾਣਾ।
ਹੂੰ
ਅਸਾਂ ਸਰ ਉਹ ਇੱਥੇ ਦੁੱਧ ਲੈਣ ਆਇਆ, ਉਹ ਜਦੋਂ ਘਰੇ ਇਕੱਲਾ ਗਿਆ, ਮੈਂ ਜੀ ਗੁਰ- ਗੁਲਰੀਤ ਕਿੱਥੇ ਆ? ਕਹਿੰਦਾ ਉਹਨੂੰ ਤਾਂ ਲੈ ਗਏ। ਮੈਂ ਕੌਣ ਲੈ ਗਏ? ਕਹਿੰਦਾ ਕਾਲਾ ਸੂਟ ਪਾਇਆ ਸੀ, ਕਹਿੰਦਾ ਮੂੰਹ ਬੰਨਿਆ ਸੀ।
ਹੂੰ
ਮੈਂ ਸਰ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਫਿਰ ਅਸੀਂ ਪੁਲਿਸ।
ਨਹੀਂ, ਕੋਈ ਲੇਡੀਜ਼ ਲੈ ਕੇ ਗਏ, ਕੋਈ ਬੰਦਾ?
ਹਾਂਜੀ, ਇੱਕ ਲੇਡੀਜ਼ ਇੱਕ ਬੰਦਾ ਜੀ, ਮੋਟਰਸਾਈਕਲ ਤੇ ਸੀ ਸਰ।
ਕਾਹਦੇ ਤੇ ਸੀ, ਇਹ ਦੱਸਿਆ ਕੋਈ? ਅੱਛਾ, ਤੁਹਾਡੀ ਕੀ ਲੱਗਦੀ ਹੈ?
ਸਾਡੀ ਪੋਤੀ ਹੈ ਜੀ।
ਠੀਕ ਹੈ।
ਹਾਂਜੀ, ਮੇਰਾ ਨਾਮ ਮਾਨ ਸਿੰਘ ਆ ਸਰ।
ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਦਿਓਰ ਇੱਥੇ ਸਿੱਧਾ ਸੀ, ਉਹ ਵਿਚਾਰਾ ਦੁੱਧ ਲੈਣ ਆਇਆ ਸੀ।
ਦੁੱਧ ਲੈਣ ਆਏ ਤੋਂ ਖੋਹ ਕੇ ਲੈ ਗਏ, ਮੂੰਹ ਬੰਨਿਆ ਹੋਇਆ ਪੋਤੀ ਉਹ ਲੈ ਨਾਲ ਸੀ ਆਈ।
ਪੋਤੀ ਉਹਦੇ ਨਾਲ ਸੀ? ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਢਾਈ ਕੁ ਸਾਲ, ਢਾਈ ਕੁ ਵਜੇ ਦੀ ਜਾਈ।
ਕਿੰਨੀ ਕੁ ਉਮਰ ਸੀ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਤੇ ਲੈ ਕੇ ਕੌਣ ਗਿਆ?
ਪਤਾ ਹੀ ਨਹੀਂ ਜੀ। ਮੈਂ ਤਾਂ ਕਹਿੰਦਾ ਕਹਿੰਦਾ ਮੂੰਹ ਬੰਨਿਆ, ਕਹਿੰਦੇ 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 ਕਹਿੰਦਾ ਕਹਿੰਦੇ ਮੈਂ ਹੁਣੇ ਹੀ ਆ ਜਾਂਦੀ ਹਾਂ ਲੈ ਕੇ। ਖੋਹ ਕੇ ਲੈ ਗਏ ਉਹ ਸਿੱਧਾ, ਉਹਨੂੰ ਪਤਾ ਨਹੀਂ ਗਾ।
ਕਿੰਨੇ ਜਣੇ ਸੀ?
ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ ਪਤਾ, ਉਹਨਾਂ ਨੂੰ ਉਹ ਮੁੰਡੇ ਨਹੀਂ ਪਤਾ। ਹੁਣ ਮੈਂ ਤਾਂ ਬੌਂਦਲੀ ਪਈ।
ਕੀ ਨਾਂ ਹੈ ਪੋਤੀ ਦਾ?
ਮੇਰੀ ਪੋਤੀ ਦਾ ਨਾਂ ਗਨਰੀਤ ਕੌਰ ਆ।
ਇੱਥੇ
ਉਮਰ ਕਿੰਨੀ ਹੈ ਪੋਤੀ ਦੀ?
ਪੌਣੇ ਤਿੰਨ ਸਾਲ।
ਮਹੱਲੇ 'ਚ ਹੀ ਖੇਡਦੀ ਪਈ ਸੀ?
ਨਹੀਂ ਜੀ, ਤੇ ਦੁੱਧ ਲੈਣ ਆਈ ਸੀ ਮੇਰੇ ਦਿਓਰ ਦੇ ਨਾਲ, ਉਹਦੇ ਨਾਲ ਮਗਰ ਲੱਗ ਜਾਂਦੇ ਅੱਗੇ ਵੀ ਉਹਦੇ ਨਾਲ ਆ।
ਤੇ ਦਿਓਰ ਕਿੱਥੇ ਆ ਹੁਣ?
ਦਿਓਰ ਮੇਰਾ ਰਿਕਸ਼ਾ ਲੈ ਕੇ ਚਲਿਆ ਗਿਆ।
ਤੇ ਤੁਹਾਨੂੰ ਦਿਓਰ ਨੇ ਦੱਸਿਆ ਕਿ ਕੁੜੀ ਖੋਹ ਕੇ ਲੈ ਗਏ?
ਰਿਕਸ਼ਾ ਚਲਾਉਂਦਾ। ਹਾਂਜੀ, ਉਹਨੇ ਹੀ ਦੱਸਿਆ ਸਾਨੂੰ ਜਾ ਕੇ। ਅਸੀਂ ਤਾਂ ਨਾ ਡਾਕਟਰ ਤੇ ਆਏ ਸੀ, ਮੇਰੀ ਕੁੜੀ ਵੱਡੀ ਬਿਮਾਰ ਸੀ, ਉਹਦੇ ਹਸਪਤਾਲ ਟੈਸਟ ਕਰਾ ਕੇ ਆਏ।
ਦਿਓਰ ਦਿਓਰ ਦੇ ਕੋਲੋਂ ਖੋਹ ਕੇ ਲੈ ਗਏ?
ਹਾਂਜੀ, ਉਹਦੇ ਕੋਲੋਂ ਖੋਹ ਕੇ ਲੈ ਗਈ।
ਖਵਾਜਾ ਬਾਜੂ ਦੇ ਵਿੱਚ ਇੱਕ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਕਿ ਛੋਟੀ ਬੱਚੀ ਨੂੰ ਕੋਈ ਕਿਡਨੈਪ ਕੀਤਾ ਗਿਆ।
ਤਿੰਨ ਸਾਲ ਦੀ ਬੱਚੀ ਹੈ ਜੀ, ਇਹ ਮੁਹੱਲੇ ਦੇ ਵਿੱਚੋਂ। ਉਹ ਦੱਸਦੇ ਨੇ ਵੀ ਕੋਈ ਲੇਡੀ ਤੇ ਕੋਈ ਜੈਂਟਸ ਆਏ ਹੈ ਜੀ ਤੇ ਉਹ ਬੱਚੇ ਨੂੰ ਲੈ ਗਏ ਆ ਜਿਹੜਾ, ਤੇ ਆਪਾਂ ਕੈਮਰੇ ਚੈੱਕ ਕਰ ਰਹੇ, ਜਾਂਚ ਜਾਰੀ ਹੈ। ਜਦੋਂ ਆਪਾਂ ਸਿੱਟੇ ਤੇ ਪਹੁੰਚਾਂਗੇ, ਫਿਰ ਤੁਹਾਨੂੰ ਅੱਗੇ ਇਨਫੋਰਮ ਕਰਾਂਗੇ ਜੀ।
ਉਮੀਦ ਹੈ ਜਲਦੀ ਟ੍ਰੇਸ ਹੋ ਜਾਊਗਾ ਮਾਮਲਾ।
ਬਿਲਕੁਲ ਜੀ, ਬਿਲਕੁਲ ਟ੍ਰੇਸ ਹੋ ਜਾਊਗਾ।
ਠੀਕ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਗਰਾਓਂ ਦੇ ਵਿੱਚ ਇੱਕ ਛੋਟੀ ਬੱਚੀ ਦੇ ਕਿਡਨੈਪ ਹੋਣ ਦਾ ਮਾਮਲਾ ਸਾਹਮਣੇ ਆਇਆ। ਤਿੰਨ ਸਾਲਾ ਬੱਚੀ ਨੂੰ ਦੋ ਵਿਅਕਤੀ ਖੋਹ ਕੇ ਫਰਾਰ ਹੋ ਗਏ। ਮਾਮਲਾ ਜਗਰਾਓਂ ਦੇ ਮੁਹੱਲਾ ਮੁਕੰਦਪੁਰੀ ਦਾ ਹੈ। ਸਿਖਰ ਦੁਪਹਿਰੇ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਵੱਲੋਂ ਛੋਟੀ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਕੋਲੋਂ ਬੱਚੀ ਨੂੰ ਲੱਭਣ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਥਾਣਾ ਸਿਟੀ ਪੁਲਿਸ ਨੇ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਅਤੇ ਨਾਲ ਹੀ ਦਾਅਵਾ ਕੀਤਾ ਕਿ ਜਲਦੀ ਇਸ ਮਾਮਲੇ ਨੂੰ ਟਰੇਸ ਕਰ ਲਿਆ ਜਾਵੇਗਾ। ਦੱਸ ਦਈਏ ਕਿ ਛੋਟੀ ਬੱਚੀ ਆਪਣੇ ਚਾਚੇ ਦੇ ਨਾਲ ਦੁਕਾਨ ਤੇ ਗਈ ਸੀ ਤੇ ਇਸ ਦੌਰਾਨ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਅਤੇ ਇੱਕ ਮਹਿਲਾ ਦੇ ਵੱਲੋਂ ਉਸ ਦੇ ਕੋਲੋਂ ਬੱਚੀ ਨੂੰ ਖੋਹ ਕੇ ਫਰਾਰ ਹੋ ਗਏ। ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਫੌਰਨ ਕਾਰਵਾਈ ਕਰਦਿਆਂ ਇਲਾਕੇ ਭਰ ਦੇ CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਬੱਚੀ ਦੇ ਬੱਚੀ ਨੂੰ ਜਲਦੀ ਲੱਭਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਨੂੰ ਜਲਦੀ ਟਰੇਸ ਕਰ ਲਿਆ ਜਾਵੇਗਾ।
ਜਗਰਾਓਂ ਦੇ ਮੁਹੱਲਾ ਮੁਕੰਦਪੁਰੀ ਵਿਖੇ ਅੱਜ ਉਸ ਸਮੇਂ ਭਗਦੜ ਮਚ ਗਈ ਜਦੋਂ ਦਿਨ ਦਿਹਾੜੇ ਇੱਕ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਤੇ ਇੱਕ ਔਰਤ, ਜਿਸ ਨੇ ਕਾਲਾ ਸੂਟ ਪਾਇਆ ਹੋਇਆ ਸੀ, ਤਿੰਨ ਸਾਲ ਦੀ ਬੱਚੀ ਨੂੰ ਲੈ ਕੇ ਕਿਡਨੈਪ ਕਰਕੇ ਉੱਥੋਂ ਫਰਾਰ ਹੋ ਗਏ, ਜਿਸ ਦੇ ਚਲਦਿਆਂ ਪੂਰੇ ਇਲਾਕੇ ਦੇ ਵਿੱਚ ਭਗਦੜ ਜਿਹੀ ਮਚ ਗਈ ਔਰ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਹੁਣ ਜਿੱਥੇ ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਨਾਲ ਹੀ ਜਲਦੀ ਹੀ ਇਸ ਮਾਮਲੇ ਨੂੰ ਟਰੇਸ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਜਿਸ ਘਰ ਦੀ ਬੱਚੀ ਕਿਡਨੈਪ ਹੋਈ ਹੈ ਉਸ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਲੱਗ ਰਿਹਾ ਹੈ ਕਿ ਹੋ ਸਕਦਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਕਿਸੇ ਨੇ ਇਸ ਬੱਚੀ ਨੂੰ ਕਿਡਨੈਪ ਕੀਤਾ ਹੋਵੇ, ਪਰ ਫਿਲਹਾਲ ਪੁਲਿਸ ਇਸ ਮਾਮਲੇ ਨੂੰ ਜਲਦੀ ਟਰੇਸ ਕਰਨ ਦਾ ਦਾਅਵਾ ਕਰ ਰਹੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਕਿੰਨੀ ਜਲਦੀ ਪੁਲਿਸ ਟਰੇਸ ਕਰਦੀ ਹੈ ਤੇ ਕੌਣ ਇਸ ਦੇ ਵਿੱਚ ਆਰੋਪੀ ਸਾਬਤ ਹੁੰਦਾ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।
ਕੀ ਨਾਮ ਹੈ?
ਇਹ ਗੱਲ ਸਰ, ਦੁਪਹਿਰੇ ਚਾਹ ਬਣਾਉਣੀ ਸੀ ਅਸੀਂ ਦੋ ਕੁ ਵਜੇ।
ਹੂੰ
ਸਾਡਾ ਇੱਕ ਸਿੱਧਰਾ ਭਰਾ ਵਾ, ਰਕਸ਼ਾ ਚਲਾਉਂਦਾ ਸਰ, ਅਸੀਂ ਉਹਨੂੰ ਭੇਜਿਆ ਵੀ ਜੇ ਦੁੱਧ ਲਿਆ।
ਹੂੰ
ਉਹ ਸਾਡੀ ਪੋਤੀ ਸਰ ਕਹਿੰਦੀ ਵੀ ਮੈਨੂੰ ਦਾਦਾ ਮੈਂ ਚੀਜ਼ ਲੈਣੀ ਆ, ਮੈਨੂੰ ਪੈਸੇ ਤੇ ਮੈਂ ਵੀ ਨਾਲ ਜਾਣਾ।
ਹੂੰ
ਅਸਾਂ ਸਰ ਉਹ ਇੱਥੇ ਦੁੱਧ ਲੈਣ ਆਇਆ, ਉਹ ਜਦੋਂ ਘਰੇ ਇਕੱਲਾ ਗਿਆ, ਮੈਂ ਜੀ ਗੁਰ- ਗੁਲਰੀਤ ਕਿੱਥੇ ਕਹਿੰਦਾ ਉਹਨੂੰ ਤਾਂ ਲੈ ਗਏ। ਮੈਂ ਕੌਣ ਲੈ ਗਏ? ਕਹਿੰਦਾ ਕਾਲਾ ਸੂਟ ਪਾਇਆ ਸੀ, ਕਹਿੰਦਾ ਮੂੰਹ ਬੰਨਿਆ ਸੀ।
ਹੂੰ
ਮੈਂ ਸਰ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਫਿਰ ਅਸੀਂ ਪੁਲਿਸ।
ਨਹੀਂ, ਕੋਈ ਲੇਡੀਜ਼ ਲੈ ਕੇ ਗਏ, ਕੋਈ ਬੰਦਾ?
ਹਾਂਜੀ, ਇੱਕ ਲੇਡੀਜ਼ ਇੱਕ ਬੰਦਾ ਜੀ, ਮੋਟਰਸਾਈਕਲ ਤੇ ਸੀ ਸਰ।
ਕਾਹਦੇ ਤੇ ਸੀ, ਇਹ ਦੱਸਿਆ ਕੋਈ? ਅੱਛਾ, ਤੁਹਾਡੀ ਕੀ ਲੱਗਦੀ ਹੈ?
ਸਾਡੀ ਪੋਤੀ ਹੈ ਜੀ।
ਠੀਕ ਹੈ।
ਹਾਂਜੀ ਸਰ, ਮੇਰਾ ਨਾਮ ਮਾਨ ਸਿੰਘ ਆ ਸਰ।
ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਦਿਓਰ ਇੱਥੇ ਸਿੱਧਾ ਸੀ, ਉਹ ਵਿਚਾਰਾ ਦੁੱਧ ਲੈਣ ਆਇਆ ਸੀ। ਦੁੱਧ ਲੈਣ ਆਏ ਤੋਂ ਖੋਹ ਕੇ ਲੈ ਗਏ, ਮੂੰਹ ਬੰਨਿਆ ਹੋਇਆ।
ਪੋਤੀ ਉਹਦੇ ਨਾਲ ਸੀ?
ਪੋਤੀ ਉਹ ਲੈ ਨਾਲ ਸੀ ਆਈ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਢਾਈ ਕੁ ਸਾ- ਢਾਈ ਕੁ ਵਜੇ ਦੀ ਜਾਈ।
ਕਿੰਨੀ ਕੁ ਉਮਰ ਸੀ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਤੇ ਲੈ ਕੇ ਕੌਣ ਗਿਆ?
ਪਤਾ ਹੀ ਨਹੀਂ ਜੀ। ਮੈਂ ਤਾਂ ਕਹਿੰਦਾ ਕਹਿੰਦਾ ਮੂੰਹ ਬੰਨਿਆ, ਕਹਿੰਦੇ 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 ਕਹਿੰਦਾ ਕਹਿੰਦੇ ਮੈਂ ਹੁਣੇ ਹੀ ਆ ਜਾਂਦੀ ਹਾਂ ਲੈ ਕੇ। ਖੋਹ ਕੇ ਲੈ ਗਏ ਉਹ ਸਿੱਧਾ, ਉਹਨੂੰ ਪਤਾ ਨਹੀਂ ਗਾ।
ਕਿੰਨੇ ਜਣੇ ਸੀ?
ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਕੁਝ ਨਹੀਂ ਪਤਾ, ਉਹਨਾਂ ਨੂੰ ਉਹ ਮੁੰਡੇ ਨੂੰ ਹੀ ਪਤਾ। ਹੁਣ ਮੈਂ ਤਾਂ ਬੌਂਦਲੀ ਪਈ ਹਾਂ।
ਕੀ ਨਾਂ ਹੈ ਪੋਤੀ ਦਾ?
ਮੇਰੀ ਪੋਤੀ ਦਾ ਨਾਂ ਗਨਰੀਤ ਕੌਰ ਆ।
ਇੱਥੇ
ਉਮਰ ਕਿੰਨੀ ਹੈ ਪੋਤੀ ਦੀ?
ਪੌਣੇ ਤਿੰਨ ਸਾਲ।
ਮਹੱਲੇ 'ਚ ਹੀ ਖੇਡਦੀ ਪਈ ਸੀ?
ਨਹੀਂ ਜੀ, ਤੇ ਦੁੱਧ ਲੈਣ ਆਈ ਸੀ ਮੇਰੇ ਦਿਓਰ ਦੇ ਨਾਲ, ਉਹਦੇ ਨਾਲ ਮਗਰ ਲੱਗ ਜਾਂਦੇ ਅੱਗੇ ਵੀ ਉਹਦੇ ਨਾਲ ਆ।
ਤੇ ਦਿਓਰ ਕਿੱਥੇ ਆ ਹੁਣ?
ਦਿਓਰ ਮੇਰਾ ਰਿਕਸ਼ਾ ਲੈ ਕੇ ਚਲਿਆ ਗਿਆ।
ਤੇ ਤੁਹਾਨੂੰ ਦਿਓਰ ਨੇ ਦੱਸਿਆ ਕਿ ਕੁੜੀ ਖੋਹ ਕੇ ਲੈ ਗਏ?
ਰਿਕਸ਼ਾ ਚਲਾਉਂਦਾ। ਹਾਂਜੀ, ਉਹਨੇ ਹੀ ਦੱਸਿਆ ਸਾਨੂੰ ਜਾ ਕੇ। ਅਸੀਂ ਤਾਂ ਨਾ ਡਾਕਟਰ ਤੇ ਆਏ ਸੀ, ਮੇਰੀ ਕੁੜੀ ਵੱਡੀ ਬਿਮਾਰ ਸੀ, ਉਹਦੇ ਹਸਪਤਾਲ ਟੈਸਟ ਕਰਾ ਕੇ ਆਏ।
ਦਿਓਰ ਦਿਓਰ ਦੇ ਕੋਲੋਂ ਖੋਹ ਕੇ ਲੈ ਗਏ?
ਹਾਂਜੀ, ਉਹਦੇ ਕੋਲੋਂ ਖੋਹ ਕੇ ਲੈ ਗਈ।
ਖਵਾਜਾ ਬਾਜੂ ਦੇ ਵਿੱਚ ਇੱਕ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਕਿ ਛੋਟੀ ਬੱਚੀ ਨੂੰ ਕੋਈ ਕਿਡਨੈਪ ਕੀਤਾ ਗਿਆ।
ਤਿੰਨ ਸਾਲ ਦੀ ਬੱਚੀ ਹੈ ਜੀ ਇਹ ਮੁਹੱਲੇ ਦੇ ਵਿੱਚੋਂ। ਉਹ ਦੱਸਦੇ ਨੇ ਵੀ ਕੋਈ ਲੇਡੀ ਤੇ ਕੋਈ ਜੈਂਟਸ ਆਏ ਹੈ ਜੀ ਤੇ ਉਹ ਬੱਚੇ ਨੂੰ ਲੈ ਗਏ ਆ ਜਿਹੜਾ, ਤੇ ਆਪਾਂ ਕੈਮਰੇ ਚੈੱਕ ਕਰ ਰਹੇ, ਜਾਂਚ ਜਾਰੀ ਹੈ। ਜਦੋਂ ਆਪਾਂ ਸਿੱਟੇ 'ਤੇ ਪਹੁੰਚਾਂਗੇ ਫਿਰ ਤੁਹਾਨੂੰ ਅੱਗੇ ਰਿਪੋਰਟ ਦੇਵਾਂਗੇ ਜੀ।
ਉਮੀਦ ਹੈ ਜਲਦੀ ਟਰੇਸ ਹੋ ਜਾਊਗਾ ਮਾਮਲਾ।
ਬਿਲਕੁਲ ਜੀ, ਬਿਲਕੁਲ ਟਰੇਸ ਹੋ ਜਾਊਗਾ।
ਠੀਕ ਹੈ।